ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਸ਼ਰਮ ਕਰੋ।
ਜੀ ਆਪਣਾ
ਮੇਰਾ ਨਾਮ ਦਲਜੀਤ ਕੌਰ ਹੈ ਜੀ।
ਅਹ ਕੀ ਕਹਿਣਾ ਚਾਹੋਗੇ ਜੋ ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਇੱਕ ਪ੍ਰੋਟੈਸਟ ਕਰ ਰਹੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਤਿੰਨ ਦਹਾਕਿਆਂ ਦੇ ਬਾਅਦ ਉਚੇਰੀ ਸਿੱਖਿਆ ਦੇ ਖੇਤਰ ਦੇ ਵਿੱਚ ਪਸਰੀ ਹੋਈ ਜਿਹੜੀ ਰਾਤ ਹੈ, ਉਹ ਥੋੜ੍ਹੀ ਛਟਣੀ ਸ਼ੁਰੂ ਹੋਈ ਸੀ। ਭਰਤੀ ਦੇ ਆਉਣ ਨਾਲ, ਗਿਆਰਾਂ ਸੌ ਅਠਵੰਜਾ ਭਰਤੀ ਦੇ ਪੂਰ ਚੜ੍ਹਨ ਦੇ ਨਾਲ ਜਿਹੜਾ ਉਚੇਰੀ ਸਿੱਖਿਆ ਦੇ ਖੇਤਰ 'ਚ ਜਮੂਦ ਬਣਿਆ ਹੋਇਆ ਸੀ, ਉਹ ਟੁੱਟਿਆ ਸੀ। ਪਰ ਸੁਪਰੀਮ ਕੋਰਟ ਦੁਆਰਾ ਇਸ ਭਰਤੀ ਨੂੰ ਰੱਦ ਕੀਤੇ ਜਾਣ ਤੋਂ ਬਾਅਦ ਸਾਨੂੰ ਜਿਹੜਾ ਨਿੱਜੀ ਘਾਟਾ ਪਿਆ, ਉਹ ਤਾਂ ਪਿਆ ਹੀ ਆ, ਪਰ ਉਚੇਰੀ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜਾ ਸੰਕਟ ਹੈ, ਉਹ ਹੋਰ ਵੀ ਜ਼ਿਆਦਾ ਗਹਿਰਾ ਹੋਇਆ। ਤੇ ਅਸੀਂ ਅੱਜ ਇੱਥੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਇਹ ਡਿਮਾਂਡ ਲੈ ਕੇ ਆਏ ਹਾਂ ਕਿ ਮੁੱਖ ਮੰਤਰੀ ਜਿਹੜੇ ਨੇ ਇਹਦੇ ਬਾਰੇ ਪਬਲਿਕ ਬਿਆਨ ਜਾਰੀ ਕਰਨ। ਸਾਡੀ ਭਰਤੀ ਦੇ ਬਾਰੇ ਉਹਨਾਂ ਨੇ ਹਜੇ ਤੱਕ ਮੀਡੀਆ ਦੇ ਵਿੱਚ ਕੋਈ ਵੀ ਬਿਆਨ ਨਹੀਂ ਜਾਰੀ ਕੀਤਾ ਤੇ ਇਹਦੇ ਨਾਲ ਨਾਲ ਰਿਵਿਊ ਪਟੀਸ਼ਨ ਜਿਹੜੀ ਹੈ ਸਾਡੀ ਭਰਤੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਜਿਹੜੀ ਹੈ ਉਹ ਪਾਈ ਜਾਵੇ ਤੇ ਜੋ ਵੀ ਲੀਗਲ ਰੈਮੇਡੀਜ਼ ਬਣਦੀਆਂ ਨੇ ਸਾਡੀ ਭਰਤੀ ਨੂੰ ਬਚਾਉਣ ਲਈ, ਉਹ ਕੀਤੀਆਂ ਜਾਣ।
ਕੀ ਲੱਗਦਾ ਅਹ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਹੋਈ?
ਨਹੀਂ, ਹਜੇ ਤੱਕ ਫਿਲਹਾਲ ਸਾਡੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਨਹੀਂ ਹੋਈ। ਅੱਜ ਅਸੀਂ ਇੱਥੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੀ ਲੈਣ ਆਏ ਹਾਂ, ਦੇਖਦੇ ਹਾਂ ਕਿ ਕੀ ਬਣਦਾ।
ਕੀ ਨਾਮ ਆ ਜੀ ਆਪਣਾ?
ਅ, ਮੇਰਾ ਨਾਮ ਪ੍ਰਿਤਪਾਲ ਸਿੰਘ ਆ। ਮੈਂ ਇਸ ਸਮੇਂ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਸੁਨਾਮ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਜਿਹੜਾ ਗਾ ਪੜ੍ਹਾ ਰਿਹਾ ਗਾ। ਇਸੇ ਜਿਹੜੀ ਭਰਤੀ ਆ ਗਿਆਰਾਂ ਸੌ ਅਠਵੰਜਾ ਦਾ ਹਿੱਸਾ ਗਾ।
ਅਹ ਕੀ ਕਹਿਣਾ ਚਾਹੋਗੇ ਜੋ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਦੇਖੋ ਜੀ, ਚੌਦਾਂ ਜੁਲਾਈ ਜਿਹੜੀ ਆ ਉਹ ਸਾ- ਉਦੋਂ ਸਾਡਾ ਇੱਕ ਕੇਸ ਚੱਲਦਾ ਪਿਆ ਸੀ ਸੁਪਰੀਮ ਕੋਰਟ ਦੇ ਵਿੱਚ ਸਾਡੀ ਭਰਤੀ ਦੇ ਅਗੇਂਸਟ। ਪਹਿਲਾਂ ਵੀ ਅਸੀਂ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤੇ ਹੋਏ ਆਂਗੇ ਸਾਡੀ ਭਰਤੀ ਦਾ, ਤੇ ਉਹ ਸੁਪਰੀਮ ਕੋਰਟ ਸਾਡੇ ਸਾਡਾ ਕੇਸ ਚੱਲਦਾ ਪਿਆ ਸੀ, ਉਹਦਾ ਉਹਦੀ ਜੱਜਮੈਂਟ ਆਉਂਦੀ ਆ ਤੇ ਉਹ ਡਿਸੀਜਨ ਸਾਡੇ ਅਗੇਂਸਟ ਆਉਂਦਾ ਗਾ ਤੇ ਸਾਡੀ ਭਰਤੀ ਜਿਹੜੀ ਰੱਦ ਕਰ ਦਿੱਤੀ ਜਾਂਦੀ ਹੈਗੀ। ਜਦੋਂ ਭਰਤੀ ਰੱਦ ਹੋ- ਕਰ ਦਿੱਤੀ ਜਾਂਦੀ ਹੈ ਤਾਂ ਸਾਡੀਆਂ ਜਿਹੜੀਆਂ ਜਿਹੜੀਆਂ ਸੇਵਾਵਾਂ ਨੇ ਇੱਕ ਸਮ ਦਮੇ ਇੱਕ ਸਮ ਜਿਹੜੀਆਂ ਖਤਮ ਹੋ ਜਾਂਦੀਆਂ ਨੇਗੀਆਂ। ਜਿਹੜੀ ਪੰਜਾਬ ਸਰਕਾਰ ਹੈਗੀ ਉਹਦਾ ਉਸ ਕੀ ਕੀ ਕਰ ਰਹੀ ਹੈ ਕਿ ਉਹਨੇ ਟਰਮੀਨੇਸ਼ਨ ਦੀ ਫਾਈਲ ਵੀ ਤਿਆਰ ਕਰ ਲਈ ਕਿ ਇਹਨਾਂ ਨੂੰ ਬਾਹਰ ਕੱਢੋ ਜੀ, ਪਰ ਇਹ ਨਹੀਂ ਦੇਖਿਆ ਹਾਲ ਤੱਕ ਕਿ ਪੰਜਾਬ ਦੇ ਵਿੱਚ ਛੱਬੀ ਸਾਲਾਂ ਬਾਅਦ ਇਹ ਭਰਤੀ ਹੋਈ, ਛੱਬੀ ਸਾਲਾਂ ਬਾਅਦ ਸਹਾਇਕ ਪ੍ਰੋਫੈਸਰਾਂ ਦੀ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਹੋਈ ਸੀ ਤੇ ਉਹ ਭਰਤੀ ਜਿਹੜੀ ਹੈ ਟਰਮੀਨੇਸ਼ਨ ਉੱਥੋਂ ਜਿਹੜੀ ਆ ਉਹਦਾ ਕੇਸ ਜਿਹੜਾ ਹਾਰ ਹਾਰ ਗਏ ਆਂਗੇ ਤੇ ਤੁਰੰਤ ਹੀ ਜਿਹੜਾ ਹੈਗਾ ਇਹਨਾਂ ਨੇ ਤਿਆਰੀ ਵੀ ਕਰ ਲਈ ਕਿ ਇਹਨਾਂ ਨੂੰ ਬਾਹਰ ਕੱਢ ਦਈਏ। ਹ- ਪਰ ਹਾਲੇ ਤੱਕ ਜਿਹੜਾ ਸੀਐਮ ਦਾ ਜਿਹੜਾ ਇੱਕ ਵੀ ਬਿਆਨ ਇਹ ਨਹੀਂ ਆਇਆ ਕਿ ਜੀ ਇਹ ਭਰਤੀ ਦੇ ਲਈ ਹੋਰ ਵੀ ਰਾਹ ਹੈਗੇ ਨੇ, ਹਾਲੇ ਸੁਪਰੀਮ ਕੋਰਟ ਦੇ ਵਿੱਚ ਵੀ ਹੋ- ਹੋਰ ਰਸਤੇ ਹੈਗੇ ਨੇ ਕਿ ਇਹਨੂੰ ਅਸੀਂ ਡਿਫੈਂਡ ਕਰ ਸਕਦੇ ਹਾਂ। ਪਹਿਲਾਂ ਹਾਈ ਕੋਰਟ ਦੇ ਵਿੱਚ ਵੀ ਭਰਤੀ ਰੱਦ ਹੋਈ ਸੀ, ਹਾਈ ਕੋਰਟ ਦੇ ਵਿੱਚ ਵੀ ਡਿਫੈਂਡ ਕਰਕੇ ਭਰਤੀ ਨੂੰ ਜਿੱਤੇ ਸੀਗੇ, ਤਾਂ ਉਹ ਭਰਤੀ ਇੱਥੇ ਵੀ ਜਿੱਤੀ ਜਾ ਸਕਦੀ ਹੈਗੀ। ਜਿਹੜੀ ਜੱਜਮੈਂਟ ਆ, ਜੱਜਮੈਂਟ ਦੇ ਵਿੱਚ ਜਿਹੜਾ ਹੈਗਾ ਵੱਖ ਵੱਖ ਹੁੰਦੇ ਨੇ ਹਰੇਕ ਦੇ ਜੱਜਮੈਂਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਡੇ ਜਿਹੜੀਆਂ ਸਾਨੂੰ ਸਾਡੀ ਜਿਹੜੀ ਭਰਤੀ ਨੂੰ ਸਟੈਂਡ ਕਰ ਭਰਤੀ ਸਟੈਂਡ ਕਰਦੀ ਹੈ ਤੇ ਉਹਦੇ ਹੱਕ ਦੇ ਵਿੱਚ ਖੜ ਸਕਦੀਆਂ ਨੇਗੀਆਂ, ਉਹਦੇ ਤੇ ਆਰਗੂਮੈਂਟ ਕੀਤੇ ਜਾ ਸਕਦੇ ਨੇਗੇ। ਤਾਂ ਪਰ ਪੰਜਾਬ ਸਰਕਾਰ ਜਿਹੜੀ ਆ, ਹਾਲੇ ਤੱਕ ਨਾ ਇਹਨਾਂ ਨੇ ਡਿਸੀਜਨ ਲਿਆ ਕਿ ਰਿਵਿਊ ਪਟੀਸ਼ਨ ਪਾ ਕੇ ਅੱਗੇ ਕੇਸ ਲੜੀਏ, ਨਾ ਹੀ ਹਾਲੇ ਤੱਕ ਸਾਡੇ ਹੱਕ ਦੇ ਵਿੱਚ ਕੋਈ ਬਿਆਨ ਦਿੱਤਾਗਾ। ਪੰਜਾਬ ਦੇ ਵਿੱਚ ਇਹ ਹਾਲ ਹੋ ਗਿਆ ਕਿ ਸਰਕਾਰੀ ਕਾਲਜਾਂ ਦੇ ਵਿੱਚ ਤੀਹ ਸਾਲਾਂ ਬਾਅਦ, ਛੱਬੀ ਸਾਲਾਂ ਬਾਅਦ ਜਿਹੜੀ ਭਰਤੀ ਆਈ ਹੋਈ, ਉਹ ਭਰਤੀ ਰੱਦ ਕਰ ਦਿੱਤੀ ਜਾਂਦੀ ਹੈ। ਕਾਲਜ ਖਾਲੀ ਨੇਗੇ। ਕਾਲਜਾਂ ਦੇ ਵਿੱਚ ਇਸ ਤੋਂ ਇਸ ਭਰਤੀ ਤੋਂ ਬਿਨਾਂ ਜਿਹੜੇ ਨੇ ਰੈਗੂਲਰ ਅਧਿਆਪਕ ਹੈ ਨਹੀਂਗੇ। ਕਾਲਜ ਚੱਲਣਗੇ ਕਿਵੇਂ? ਇਹਨਾਂ ਕਾਲਜਾਂ ਦੇ ਵਿੱਚ ਕੌਣ ਕੰਮ ਕਰਦਾ, ਕੌਣ ਪੜ੍ਹਦਾ? ਇਹਨਾਂ ਕਾਲਜਾਂ ਦੇ ਵਿੱਚ ਜਿਹੜੇ ਗਰੀਬ ਘਰਾਂ ਦੇ ਵਿਦਿਆਰਥੀ ਪੜ੍ਹਦੇ ਨੇ ਤੇ ਪੜ੍ਹਾਉਣ ਵਾਲੇ ਜਿਹੜੇ ਜੋ ਹੁਣ ਰੈਗੂਲਰ ਭਰਤੀ ਹੋਈ ਸੀਗੀ ਤੇ ਗਏ ਸੀਗੇ, ਉਹਨਾਂ ਦੀ ਭਰਤੀ ਰੱਦ ਹੋ ਗਈ, ਪਰ ਪੰਜਾਬ ਸਰਕਾਰ ਜਿਹੜੀ ਆ ਹਾਲੇ ਤੱਕ ਉਹਦਾ ਕੋਈ ਬਿਆਨ ਨਹੀਂ ਆਇਆ। ਫਿਰ ਸਾਨੂੰ ਜਦੋਂ ਉਹਦਾ ਕੋਈ ਬਿਆਨ ਨਹੀਂ ਆਇਆ ਜਾਂ ਹਾਲੇ ਤੱਕ ਸਰਕਾਰ ਨੇ ਡਿਸੀਜਨ ਨਹੀਂ ਲਿਆ ਕਿ ਇਹਨਾਂ ਨੇ ਜਿਹੜਾ ਰਿਵਿਊ ਪਟੀਸ਼ਨ ਲਈ ਜਾਣਾਗਾ ਸੁਪਰੀਮ ਕੋਰਟ ਕਿ ਨਹੀਂ ਜਾਣਾ, ਹਾਲੇ ਤੱਕ ਇਹਨਾਂ ਦੀ ਇਹਨਾਂ ਨੇ ਮਨਾ ਹੀ ਕੀਤਾ ਕਿ ਹਾਲੇ ਤੱਕ ਅਸੀਂ ਜਾਣਾ ਨਹੀਂ, ਜਿਹੜਾ ਰਵੱਈਆ ਇਹਨਾਂ ਦਾ ਦਿਸ ਰਿਹਾ ਹੈਗਾ। ਸੋ ਅਸੀਂ ਅੱਜ ਆਏ ਆਂਗੇ, ਸੀਐਮ ਹਾਊਸ ਆਏ ਆਂਗੇ। ਜਿਹੜਾ ਭਗਵੰਤ ਮਾਨ ਜਦੋਂ ਵਿਰੋਧੀ ਧਿਰ ਛਿੱਕ ਵੀ ਮਾਰ ਦਿੰਦੀ ਆ, ਉਹ ਤੇ ਵੀ ਟਵੀਟ ਕਰ ਦਿੰਦਾ, ਉਹ ਤੇ ਵੀ ਬੋਲਦਾ, ਉਹ ਤੇ ਵੀ ਵੀਡੀਓ ਬਣਾਉਂਦਾ ਗਾ। ਅੱਜ ਹਜ਼ਾਰ ਪ੍ਰੋਫੈਸਰ ਜਿਹੜਾ ਕਾਲਜਾਂ ਤੋਂ ਬਾਹਰ ਜਾ ਰਿਹਾ ਹੈਗਾ, ਉਹਦੇ ਤੇ ਇਹਦਾ ਇੱਕ ਬਿਆਨ ਨਹੀਂ ਆਇਆ, ਇੱਕ ਟਵੀਟ ਤੱਕ ਨਹੀਂ ਆਇਆ, ਇੱਕ ਫੇਸਬੁੱਕ ਜਿਹੜੀ ਆ ਸਟੇਟਮੈਂਟ ਤੱਕ ਨਹੀਂ ਆਈ। ਕਿ ਫਿਰ ਕੀ ਆ ਕਿ ਪੰਜਾਬ ਦੇ ਲੋਕਾਂ ਦਾ ਕੋਈ ਖਿਆਲ ਨਹੀਂ, ਸਿਰਫ ਦੋ ਵਿਰੋਧੀਆਂ ਨੂੰ ਗਾਲਾਂ ਕੱਢਣ ਵਾਲਾ ਕੱਢਣ ਵਾਲੇ ਹੋ ਗਏ। ਇਹ ਜਿਹੜਾ ਸਾਰਾ ਭਾਂਡਾ ਇਸ ਭਰਤੀ ਦਾ, ਇਸੇ ਭਰਤੀ ਦੇ ਅਪਾਇੰਟਮੈਂਟ ਲੈਟਰ ਇਹਨਾਂ ਨੇ ਵੰਡੇ ਨੇਗੇ। ਇਹਨਾਂ ਨੇ ਉੱਥੇ ਜਾ ਕੇ ਚੰਡੀਗੜ੍ਹ ਦੇ ਵਿੱਚ ਅਪਾਇੰਟਮੈਂਟ ਲੈਟਰ ਵੰਡੇ ਨੇ, ਇਹਨਾਂ ਨੇ ਸਟੇਸ਼ਨ ਦਿੱਤੇ ਨੇਗੇ। ਤੇ ਜਦੋਂ ਹੁਣ ਭਰਤੀ ਰੱਦ ਹੋ ਗਈ, ਸੁਪਰੀਮ ਕੋਰਟ ਇੱਕ ਇਨ ਸੁਪਰੀਮ ਕੋਰਟ ਨੇ ਗੱਲ ਕਹੀ ਆ ਕਿ this the state has failed to justify the recruitment. ਉਹਨੇ ਇਹ ਕਿਹਾ ਕਿ ਤੁਸੀਂ ਜਸਟੀਫਾਈ ਨਹੀਂ ਕਰ ਸਕੇ ਰਿਕਰੂਟਮੈਂਟ ਨੂੰ। ਮਤਲਬ ਕੀ ਆ ਕਿ ਤੁਸੀਂ ਆਰਗੂ ਨਹੀਂ ਕੀਤਾ ਢੰਗ ਨਾਲ ਉੱਥੇ। ਭਰਤੀ ਇਹ ਹਰਾ ਕੇ ਲੈ ਕੇ ਆਏ ਨੇ, ਕੇਸ ਹਰਵਾ ਕੇ ਲੈ ਕੇ ਆਏ ਨੇ, ਉੱਥੋਂ ਜਾਣਬੁੱਝ ਕੇ ਹਰਾ ਕੇ ਲੈ ਕੇ ਆਏ ਨੇ, ਕਿਉਂਕਿ ਇਹ ਪੰਜਾਬ ਦੇ ਲੋਕਾਂ ਦੇ ਖਿਲਾਫ ਨੇ, ਪੰਜਾਬ ਦੀ ਉਚੇਰੀ ਸਿੱਖਿਆ ਦੇ ਖਿਲਾਫ ਨੇ। ਇਹਨਾਂ ਨੇ ਜਿਹੜੇ ਪ੍ਰਾਈਵੇਟ ਅਦਾਰਿਆਂ ਦੇ, ਜਿਹੜੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਰਾਜ ਸਭਾ 'ਚ ਭੇਜੇ ਹੋਏ ਨੇਗੇ, ਉਹਨਾਂ ਨੂੰ ਵੀ ਇਹਨਾਂ ਨੇ ਖੁਸ਼ ਕਰਨਾਗਾ, ਉਹਨਾਂ ਨੂੰ ਵੀ ਇਹਨਾਂ ਨੇ ਚਿਹਰਾ ਦਿਖਾਉਣਾਗਾ। ਉਹਨਾਂ ਨੂੰ ਖੁਸ਼ ਇਸ ਤਰ੍ਹਾਂ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਸਹਾਇਕ ਪ੍ਰੋਫੈਸਰ ਨੂੰ ਬਾਹਰ ਕੱਢਿਆ ਜਾ ਰਿਹਾ ਹੈਗਾ, ਪਰ ਹਾਲੇ ਤੱਕ ਉਹਨਾਂ ਦੇ ਹੱਕ ਦੇ ਵਿੱਚ ਕੋਈ ਵੀ ਸਟੇਟਮੈਂਟ ਜਿਹੜਾ ਜਾਰੀ ਨਹੀਂ ਕਰ ਰਹੇ। ਸੋ ਅਸੀਂ ਜਦੋਂ ਦੇਖਿਆ ਕਿ ਰਵੱਈਆ ਦੇਖਿਆ ਸੀਐਮ ਦਾ, ਫਿਰ ਅਸੀਂ ਮਜਬੂਰ ਹੋ ਕੇ ਇੱਥੇ ਆਏ ਆਂਗੇ। ਤੇ ਮਜਬੂਰ ਹੋ ਕੇ ਆਏ ਆਂਗਾ ਤਾਂ ਇਹਨਾਂ ਨੇ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ ਪੰਜਾਬ ਸਰਕਾਰ ਨੇ ਕਿ ਇਹ ਪ੍ਰੋਟੈਸਟ ਚੱਲ ਜੇ, ਕਿਵੇਂ ਨਾ ਕਿਵੇਂ ਪ੍ਰੋਟੈਸਟ ਨਾ ਕਰਨ। ਕਦੇ ਲਾਰੇ ਮੀਟਿੰਗਾਂ ਤੇ ਬਹੁਤ ਕੁਝ ਚੱਲਿਆ ਹੈਗਾ। ਸੀਆ ਐਜੂਕੇਸ਼ਨ ਮਿਨਿਸਟਰ ਨੇ ਵੀ ਮੀਟਿੰਗ ਕਰੀ, ਪਰ ਉਹਦੇ ਵਿੱਚੋਂ ਵੀ ਕੋਈ ਵੀ ਸਾਨੂੰ ਚੀਜ਼ਾਂ ਜਿਹੜੀਆਂ ਨਿਕਲ ਕੇ ਨਹੀਂ ਸਾਡੇ ਹੱਕ ਦੇ ਵਿੱਚ ਆਈਆਂ। ਫਿਰ ਅਸੀਂ ਅੱਕ ਕੇ ਇੱਥੇ ਆਏ ਆਂਗੇ। ਤਾਂ ਅਸੀਂ ਇਹ ਗੱਲ ਕਹਿ ਦੇਣਾ ਚਾਹੁੰਦੇ ਹਾਂ, ਇਹ ਉਹੀ ਪੰਜਾਬ ਦੇ ਲੋਕ ਨੇ, ਇਹ ਉਹੀ ਪੰਜਾਬ ਦੀਆਂ ਜਥੇਬੰਦੀਆਂ ਇਹਨਾਂ ਪ੍ਰੋਫੈਸਰਾਂ ਦੇ ਨਾਲ ਖੜੀਆਂ ਨੇਗੀਆਂ, ਜਿਹੜੇ ਪੰਜਾਬ ਦੇ ਹੱਕ ਦੇ ਲਈ ਲੜਦੀਆਂ ਨੇ, ਪੰਜਾਬ ਦੇ ਹੱਕ ਲਈ ਜਿਨ੍ਹਾਂ ਨੇ ਦਿੱਲੀ ਤੱਕ ਵੀ ਘੇਰਿਆ ਸੀ, ਇਹ ਉਹੀ ਲੋਕ ਨੇਗੇ। ਸੋ ਅਸੀਂ ਇਹ ਕਹਿੰਦੇ ਹਾਂ ਕਿ ਫਟਾ ਇਹਦੇ ਸੀਐਮ ਹੈਗਾ, ਉਹਦੇ ਤੇ ਬਿਆਨ ਦੇਵੇ ਤੇ ਆਪਦੀ ਲੀਗਲ ਟੀਮ ਨੂੰ ਤਿਆਰ ਕਰਕੇ ਸੁਪਰੀਮ ਕੋਰਟ ਦੇ ਵਿੱਚ ਭੇਜੇ। ਤੇ ਇਸ ਜਿਹੜਾ ਇਹ ਡਿਸੀਜਨ ਆਇਆ ਸੁਪਰੀਮ ਕੋਰਟ ਦਾ, ਜਿਹੜਾ ਅਗੇਂਸਟ ਆ, ਪੰਜਾਬ ਦੇ ਅਗੇਂਸਟ ਡਿਸੀਜਨ ਆਇਆ, ਪੰਜਾਬ ਦੇ ਲੋਕਾਂ ਦੇ ਅਗੇਂਸਟ ਆਇਆ, ਪੰਜਾਬ ਦੇ ਗਰੀਬ ਵਿਦਿਆਰਥੀਆਂ ਦੇ ਅਗੇਂਸਟ ਆਇਆ, ਪੰਜਾਬ ਦੇ ਸਰਕਾਰੀ ਕਾਲਜਾਂ ਦੇ ਸਰਕਾਰੀ ਐਜੂਕੇਸ਼ਨ ਦੇ ਖਿਲਾਫ ਜਿਹੜਾ ਫੈਸਲਾ ਆਇਆ, ਇਹਨੂੰ ਉੱਥੋਂ ਟਰਨ ਓਵਰ ਇਹ ਕਰਾ ਕੇ ਲੈ ਕੇ ਆਉਣਾ।
प्रॉपर्टी बेचने और खरीदने के लिए संपर्क करें फेयर डील प्रॉपर्टीज।